ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Reegam Boutique ਦੇ ਉੱਪਰ। ਅੱਜ ਆਪਾਂ ਤੁਹਾਡੇ ਵਾਸਤੇ ਬੁਟੀਕ ਵਾਲੇ ਫੈਬਰਿਕ ਲੈ ਕੇ ਆਏ ਹਾਂ। ਟੋਟਲੀ ਬੁਟੀਕ ਸਟਾਈਲ ਸੂਟ ਨੇ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਲਾਸਟ ਤੇ ਆਪਾਂ ਨੇ ਕਢਾਈ ਵਾਲੇ ਫੈਬਰਿਕ ਪੋਸਟ ਕੀਤੇ ਹੋਏ ਨੇ। ਜਿਹੜਾ ਇਹ ਵਾਲਾ ਫੈਬਰਿਕ ਹੈ, Chinnon chiffon ਦੇ ਵਿੱਚ ਫੈਬਰਿਕ ਹੈਗਾ, ਬਹੁਤ ਹੀ ਜ਼ਿਆਦਾ ਸੌਫਟ ਕੁਆਲਿਟੀ ਦੇ ਵਿੱਚ ਇਹ ਕੱਪੜਾ। ਇਹਨਾਂ ਦਾ ਜਿਹੜਾ ਰੇਟ ਹੈ, ਇਹ ਪਰ ਮੀਟਰ ਦੇ ਅਕੋਰਡਿੰਗ ਆ। ਤੁਸੀਂ ਓਨਲੀ ਸ਼ਰਟ ਦਾ ਫੈਬਰਿਕ ਵੀ ਖਰੀਦ ਸਕਦੇ ਹੋ। ਜੇ ਤੁਸੀਂ 5 ਮੀਟਰ ਸੂਟ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਖਰੀਦ ਸਕਦੇ ਹੋ। ਇਹਨਾਂ ਸੂਟਾਂ ਦੀ ਜਿਹੜੀ ਸ਼ਿਪਿੰਗ ਆ, ਆਲ ਓਵਰ ਇੰਡੀਆ ਫ੍ਰੀ ਹੈਗੀ, ਤੁਹਾਨੂੰ ਕੋਈ ਵੀ ਸ਼ਿਪਿੰਗ ਚਾਰਜੇਸ ਨਹੀਂ ਪੇ ਕਰਨੇ ਪੈਣਗੇ। ਜਿਹੜਾ ਨੈਕਸਟ ਆਰਟੀਕਲ ਹੈ, ਇਹ ਵੀ ਬਹੁਤ ਸੋਹਣਾ ਫੈਬਰਿਕ ਹੈ, ਸ਼ਰਟ Chinnon ਦੇ ਵਿੱਚ ਹੈ ਤੇ ਬਾਟਮ ਹੈ ਜਿਹੜੀ ਕਰੇਪ ਦੇ ਵਿੱਚ ਹੈ। ਇਹਦਾ ਪੂਰੇ ਸੂਟ ਦਾ ਰੇਟ ਹੈ ਜਿਹੜਾ 3000 ਰੁਪਏ ਹੈਗਾ। ਕਲਰ ਇਹਦੇ ਵਿੱਚ ਚਾਰ ਨੇਗੇ। ਜਿਹੜਾ ਨੈਕਸਟ ਆਰਟੀਕਲ ਹੈ, ਇਹ ਵੀ ਬਹੁਤ ਸੋਹਣਾ ਫਾਈਨ ਫੈਬਰਿਕ ਹੈ, ਇਹਦੇ ਵਿੱਚ ਪੰਜ ਕਲਰ ਅਵੇਲੇਬਲ ਨੇ ਤੇ ਇਹਨਾਂ ਦਾ ਜਿਹੜਾ ਪ੍ਰਾਈਸ ਹੈ, ਇਹ ਓਨਲੀ ਸ਼ਰਟ ਦਾ ਪ੍ਰਾਈਸ ਹੈਗਾ। 2.5 ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ। ਤੁਸੀਂ 5 ਮੀਟਰ ਫੈਬਰਿਕ ਵੀ ਖਰੀਦ ਸਕਦੇ ਹੋ, ਉਹਨੂੰ ਤੁਸੀਂ ਪ੍ਰਾਈਸ ਨੂੰ ਡਬਲ ਕਰਕੇ ਆਪਣੀ ਸ਼ਰਟ 5 ਮੀਟਰ ਫੈਬਰਿਕ ਖਰੀਦ ਸਕਦੇ ਹੋ। ਬਹੁਤ ਹੀ ਜ਼ਿਆਦਾ ਫਾਈਨ ਫੈਬਰਿਕ ਦੇ ਵਿੱਚ ਇਹ ਵਾਲੇ ਸੂਟ ਨੇਗੇ। ਜਿਹੜਾ ਵੀ ਕਲਰ ਇਹਨਾਂ 'ਚੋਂ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਉਹਦੀ ਬੁਕਿੰਗ ਸਾਨੂੰ ਸਾਡੇ WhatsApp number ਤੇ ਸਕਰੀਨਸ਼ਾਟ ਭੇਜ ਕੇ ਕਰਾ ਸਕਦੇ ਹੋ। ਇਹ ਵਾਲਾ ਜਿਹੜਾ ਫੈਬਰਿਕ ਹੈ, ਇਹ ਵੀ ਸੇਮ ਉਸੇ ਰੇਟ ਦਾ ਹੀ ਹੈ। ਇਹਦੇ ਵੀ ਤੁਹਾਨੂੰ ਸ਼ਰਟ ਦਾ ਪ੍ਰਾਈਸ ਹੈ ਜਿਹੜਾ 2475 ਰੁਪਏ ਲੱਗੂਗਾ। ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਹੈਗੀ all over India. Totally party wear suit ਹੈਗਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰ ਦਿਓ ਜੀ। Thank you.